ਸਰਜਰੀ ਕੀਤੀ ਉਹਦੇ ਬਾਰੇ ਜੀ ਥੋੜ੍ਹਾ।
ਮੈਂ doctor Jatinder Malhotra, Managing Director, The Corporate Hospital, Batala Road, Amritsar ਤੋਂ। ਇੱਕ ਪੇਸ਼ੈਂਟ ਸਾਡੇ ਕੋਲ ਬਾਬੂ ਲਾਲ ਨਾਮ ਦਾ ਐਡਮਿਟ ਹੋਇਆ ਸੀ, 70 ਕੁ ਸਾਲ ਉਮਰ ਹੈ ਉਹਦੀ, ਕੋਈ 10-15 ਦਿਨ ਪਹਿਲੇ ਹਾਰਟ ਫੇਲੀਅਰ ਨਾਲ। ਜਿਹੜੇ ਵੀ ਪੇਸ਼ੈਂਟ ਹਾਰਟ ਫੇਲੀਅਰ ਨਾਲ ਐਡਮਿਟ ਹੁੰਦੇ ਆ, ਉਹਨਾਂ ਦੇ ਦੋ ਤਿੰਨ ਤਰੀਕੇ ਨਾਲ ਇਲਾਜ ਹੁੰਦੇ ਆ। ਹਾਰਟ ਫੇਲੀਅਰ ਦੇ ਪੇਸ਼ੈਂਟ ਨੂੰ ਪਹਿਲੇ ਕੰਜ਼ਰਵੇਟਿਵ ਮੈਨੇਜ ਕਰੀਦਾ 5-6 ਦਿਨ ਲਈ। ਉਸ ਤੋਂ ਬਾਅਦ ਉਹਦੀ ਐਂਜੀਓਗ੍ਰਾਫੀ ਹੁੰਦੀ ਹੈ ਔਰ ਉਸ ਤੋਂ ਬਾਅਦ ਐਂਜੀਓਗ੍ਰਾਫੀ ਤੋਂ ਬਾਅਦ ਐਂਜੀਓਪਲਾਸਟੀ ਜਾਂ ਬਾਈਪਾਸ, ਡਿਪੈਂਡ ਕਰਦਾ ਹੈ ਕਿ ਪੇਸ਼ੈਂਟ ਦੇ ਸਟੈਂਟੇਬਲ ਵੈਸਲਸ ਹੈ ਤੇ ਐਂਜੀਓਗ੍ਰਾਫੀ, ਐਂਜੀਓਪਲਾਸਟੀ, ਔਰ ਜੇ ਨਹੀਂ ਸਟੈਂਟੇਬਲ, ਨਾਨ ਸਟੈਂਟੇਬਲ ਵੈਸਲ ਚ ਅਸੀਂ ਬਾਈਪਾਸ ਸਰਜਰੀ ਕਰ ਦਿੰਦੇ ਹਾਂ। ਇਸ ਪੇਸ਼ੈਂਟ 'ਚ ਇਹੀ ਪ੍ਰੋਬਲਮ ਆ ਰਹੀ ਸੀ ਕਿ ਫੇਲੀਅਰ 'ਚ ਆਏ ਸੀ ਪੇਸ਼ੈਂਟ, 4-5 ਦਿਨ ਕੰਜ਼ਰਵੇਟਿਵ ਮੈਨੇਜਮੈਂਟ ਚੱਲਦੀ ਰਹੀ। ਉਸ ਤੋਂ ਬਾਅਦ ਇਹਨਾਂ ਦਾ ਆਯੁਸ਼ਮਾਨ ਤੇ ਅਸੀਂ ਉਹਦਾ ਕੀਤਾ, ਐਂਜੀਓਗ੍ਰਾਫੀ ਕੀਤੀ, ਜਿਹਦੇ 'ਚ ਮਲਟੀ ਵੈਸਲ ਡਿਸੀਜ਼ ਆਈ, ਜਿਹਦੇ 'ਚ ਸਾਰੀਆਂ ਵੈਸਲ 'ਚ ਬਿਮਾਰੀ ਆਉਣ ਕਰਕੇ ਇਹਦਾ ਅਸੀਂ ਡਿਸਾਈਡ ਕੀਤਾ ਕਿ ਬਾਈਪਾਸ ਸਰਜਰੀ ਹੋਣੀ ਹੈ। ਬਾਈਪਾਸ ਸਰਜਰੀ ਕਰਨ ਵੇਲੇ ਪ੍ਰੋਬਲਮ ਇਹ ਆ ਰਹੀ ਸੀ ਕਿ ਇਹਨਾਂ ਦਾ ਹਾਰਟ ਆਲਰੇਡੀ ਬਹੁਤ ਸਾਰੇ ਹਾਰਟ ਅਟੈਕਸ, ਕਈ ਵਾਰੀ ਗਰੀਬ ਬੰਦੇ ਦੇ ਜਾਂ ਤੁਹਾਨੂੰ ਪਤਾ ਨਹੀਂ ਲੱਗਦਾ ਔਰ ਛੋਟੇ ਛੋਟੇ ਹਾਰਟ ਅਟੈਕ ਹੁੰਦੇ ਰਹਿੰਦੇ ਹੈ, ਜਿਹਦੇ ਕਰਕੇ ਸਾਡਾ ਮਾਇਓਕਾਰਡੀਅਮ ਡੈਮੇਜ ਹੁੰਦਾ ਹੈ। ਔਰ ਜਦੋਂ ਤੱਕ ਤੁਸੀਂ ਇਸ ਪ੍ਰੋਬਲਮ ਨਾਲ ਮੇਨ ਹਸਪੀਟਲ ਚ ਆਉਂਦੇ ਹੋ, ਉਦੋਂ ਤੱਕ ਪਤਾ ਲੱਗਦਾ ਹੈ ਕਿ ਸਾਡਾ ਅੱਧੇ ਤੋਂ ਜ਼ਿਆਦਾ ਹਾਰਟ ਆਲਰੇਡੀ ਡੈਮੇਜ ਹੋ ਗਿਆ, ਬਲੱਡ ਦੀ ਸਪਲਾਈ ਨਾ ਆਉਣ ਕਰਕੇ। 20-25% ਹਾਰਟ ਸਿਰਫ ਇਹਨਾਂ ਦਾ ਕੰਮ ਕਰ ਰਿਹਾ ਸੀ, ਜਦੋਂ ਸਾਡੇ ਕੋਲ ਅਸੀਂ ਇਹਨਾਂ ਦਾ ਐਂਜੀਓਪਲਾਸਟੀ ਬੰਦ ਕਰਕੇ ਬਾਈਪਾਸ ਸਰਜਰੀ ਸਟਾਰਟ ਕਰਨ ਦੀ ਪਲਾਨ ਕੀਤਾ। ਇਹਨਾਂ ਨੂੰ ਸਾਰੀਆਂ ਗੱਲਾਂ ਸਮਝਾਈਆਂ ਗਈਆਂ, ਕੁਝ ਮਨ ਮੁਟਾਵ ਵੀ ਹੋਏ ਹਸਪੀਟਲ ਨਾਲ, because ਇਹ ਬਹੁਤ ਰਿਸਕੀ ਸਰਜਰੀ ਸੀ, ਆਯੁਸ਼ਮਾਨ ਤੇ ਕਰਨੀ ਡਿਫਿਕਲਟ ਸੀ, because ਇਹ 'ਚ ਇੱਕ IABP ਨਾਮ ਦਾ ਇੱਕ ਪੰਪ ਹੁੰਦਾ ਹੈ, ਇੰਟਰਾ ਐਓਰਟਿਕ ਬੈਲੂਨ ਹੁੰਦਾ ਹੈ, ਜਿਹੜਾ ਕਿ ਪਾਣਾ ਹੁੰਦਾ ਹੈ, ਵਿਚ is very expensive. ਲੇਕਿਨ ਉਹ ਤੋਂ ਬਾਅਦ ਅਸੀਂ ਕਿਹਾ ਕਿ ਜੋ ਹੋਏਗਾ ਦੇਖੀ ਜਾਏਗੀ, ਮੈਕਸਿਮਮ ਕੀ ਹੈ, ਥੋੜਾ ਫਾਈਨੈਂਸ਼ੀਅਲ ਬਰਡਨ ਹਸਪੀਟਲ ਤੇ ਪਏਗਾ, ਇਸ ਤੋਂ ਵੱਧ ਤੇ ਕੁਝ ਨਹੀਂ ਹੋਏਗਾ। ਔਰ ਅਸੀਂ ਇਹ ਬਰਡਨ ਆਪਣੇ ਹਸਪੀਟਲ ਤੇ ਚੁੱਕਿਆ ਔਰ ਇਹ ਬੀੜਾ ਚੁੱਕਿਆ, ਬੇਸਿਕਲੀ ਬਰਡਨ ਨਹੀਂ, ਇਹ ਬੀੜਾ ਚੁੱਕਿਆ ਕਿ ਅਸੀਂ ਇਹਦਾ ਬਾਈਪਾਸ ਸਰਜਰੀ ਕਰਾਂਗੇ, ਜਿੰਨੇ ਵੀ ਪੈਸੇ ਲੱਗਣਗੇ। ਅਸੀਂ ਵਿਦਆਊਟ ਐਨੀ ਸਿੰਗਲ ਪੈਨੀ ਇਹਨਾਂ ਦਾ ਬਾਈਪਾਸ ਸਰਜਰੀ ਕਰਤਾ ਔਰ ਅੱਜ ਇਹਨਾਂ ਦੀ ਛੁੱਟੀ ਹੋਣੀ ਸੀ। ਤੇ ਇਸ ਕਰਕੇ ਮੈਂ ਦੁਬਾਰਾ ਪ੍ਰੈਸ ਕਾਨਫਰੰਸ ਕੀਤੀ ਹੈ, ਕਿਉਂਕਿ ਪ੍ਰੈਸ ਕਾਨਫਰੰਸ ਇੱਕ ਪਹਿਲੇ ਵੀ ਕੀਤੀ ਸੀ ਮੈਂ, ਜਦੋਂ ਇਹ ਪ੍ਰੋਬਲਮ ਚੱਲ ਰਹੀ ਸੀ, ਲੇਕਿਨ ਹੁਣ ਇਹ ਪੇਸ਼ੈਂਟ ਬਿਲਕੁਲ ਠੀਕ ਹੈ। ਅੱਜ ਅੱਧੇ ਘੰਟੇ ਤੱਕ ਇਹਨੂੰ ਛੁੱਟੀ ਹੋ ਜਾਏਗੀ ਔਰ ਸਾਰੀਆਂ ਚੀਜ਼ਾਂ ਔਰ ਦੇ ਬਾਅਦ ਇਹ ਪੇਸ਼ੈਂਟ ਬਿਲਕੁਲ ਠੀਕ ਹੈ। ਕਾਫੀ ਮੁਸ਼ਕਲਾਂ ਆਈਆਂ ਸਾਨੂੰ, ਸਰਜਰੀ ਵੀ 7-8 ਘੰਟੇ ਚੱਲੀ ਇਹਦੀ ਔਰ ਸਾਰੀਆਂ ਚੀਜ਼ਾਂ ਤੋਂ ਬਾਹਰ ਨਿਕਲ ਕੇ ਵੈਂਟੀਲੇਟਰ ਤੇ ਵੀ ਰਹੇ, ਸਭ ਕੁਝ ਕੀਤਾ, ਲੇਕਿਨ ਹੁਣ ਇਹ ਬਿਲਕੁਲ ਠੀਕ ਹੈ। ਇਹਨਾਂ ਨੂੰ ਹੁਣ ਸਾਰੀ ਉਮਰ ਕੋਈ ਪ੍ਰੋਬਲਮ ਨਹੀਂ ਆਣੀ।
ਠੀਕ ਹੈ, ਧੰਨਵਾਦ।
ਧੰਨਵਾਦ।
ਹਾਂਜੀ ਸਰ।
ਮੇਰਾ ਨਾਂ ਧਰਮਿੰਦਰ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ ਪਰੇਡ ਬਾਰੇ ਜੋ ਡਾਕਟਰ ਸਾਹਿਬ ਨੇ?
ਮੈਂ ਜੋ ਆਯੁਸ਼ਮਾਨ ਕਾਰਡ ਤੇ ਡਾਕਟਰ ਸਾਹਿਬ ਨੇ ਸਰਜਰੀ ਕਰਨੀ ਸੀ, ਉਹ ਮੈਂ ਬਾਈਪਾਸ ਸਰਜਰੀ ਉਹ ਆਪਣੇ ਪਿਤਾ ਜੀ ਦੀ ਉਹਨਾਂ ਨੇ ਕਰ ਦਿੱਤੀ ਹੈ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ।
ਕਿੱਥੇ ਹੋਈ ਸਰਜਰੀ? ਕੀ ਨਾਮ ਹਸਪੀਟਲ ਦਾ, ਡਾਕਟਰ ਸਾਹਿਬ ਦਾ?
ਡਾਕਟਰ ਸਾਹਿਬ ਦਾ ਨਾਮ ਮੋਹਤਾ ਜੀ। ਡਾਕਟਰ ਸਾਹਿਬ ਦਾ ਜਤਿੰਦਰ ਮਲਹੋਤਰਾ। ਕਾਰਪੋਰੇਟ ਹਸਪਤਾਲ ਵਿੱਚ ਜੀ ਮੇਰੇ ਪਿਤਾ ਜੀ ਦਾਖਲ ਸਨ। ਉਹਨਾਂ ਦਾ ਜੋ ਬਾਈਪਾਸ ਸਰਜਰੀ ਸੀ, ਉਹ ਡਾਕਟਰ ਸਾਹਿਬ ਨੇ ਆਯੁਸ਼ਮਾਨ ਕਾਰਡ 'ਤੇ ਕਰ ਦਿੱਤੀ ਜੀ।
ਬਹੁਤ ਵਧੀਆ, ਕਿਸ ਤਰ੍ਹਾਂ ਦਾ ਰਿਹਾ ਤੁਹਾਡੇ ਨਾਲ? ਪੂਰਾ ਕੋਆਪਰੇਟ ਕਰਦੇ ਰਹੇ ਤੁਹਾਡੇ ਨਾਲ?
ਹਾਂਜੀ, ਇਹਨੇ ਪੂਰਾ ਮੈਨੂੰ ਸਹਿਯੋਗ ਦਿੱਤਾ ਜੀ ਡਾਕਟਰ ਸਾਹਿਬ ਨੇ ਅਤੇ ਮੇਰਾ ਇਲਾਜ ਬਹੁਤ ਸਹੀ ਹੋਇਆ ਜੀ।
ਠੀਕ ਠੀਕ।